ਗਾਣਾ ਲੱਗਿਆ ਸੀ ਨਾ ਸਾਹ ਫੜੇ, ਹੁਣ ਇੱਥੇ ਹੀ ਸਾਹ ਫੜੇ ਜਾਣਗੇ। ਮੇਰੀ ਜਿੱਥੇ ਜਿੱਥੇ ਵੀ ਵੀਡੀਓ ਜਾ ਰਹੀ ਹੈ ਨਾ, ਸਾਰੇ ਚੈੱਕ ਕਰ ਲੈਣ। ਮੈਂ ਤੋਂ ਬਾਅਦ ਵੀ ਮੇਰੀ ਵੀਡੀਓ ਆਈ, ਮੇਰੀ ਮੌਤ ਦੇ ਜ਼ਿੰਮੇਦਾਰ ਸਾਰਿਆਂ ਨੂੰ ਹੀ ਗੁਨਾਹਗਾਰ ਬਣਾਇਆ ਜਾਵੇਗਾ।
ਮਾਘੀ ਦੇ ਮੁਕਤਸਰ ਮੇਲੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਤੁਸੀਂ ਸਭ ਨੇ ਦੇਖੀ ਹੋਵੇਗੀ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਇੱਕ ਔਰਤ ਕਿਸੇ ਮੁੰਡੇ ਕੋਲੋਂ ਸ਼ਰੇਆਮ ਨੰਬਰ ਫੜਦੀ ਹੋਈ ਨਜ਼ਰ ਆ ਰਹੀ ਹੈ ਤੇ ਵੀਡੀਓ ਇੰਨੀ ਤੇਜ਼ੀ ਨਾਲ ਲਗਾਤਾਰ ਸ਼ੇਅਰ ਹੋ ਰਹੀ ਹੈ ਕਿ ਵੀਡੀਓ ਨੇ ਹਰ ਪਾਸੇ ਤਰਥੱਲੀਆਂ ਮਚਾ ਰੱਖੀਆਂ ਹਨ। ਪਰ ਹੁਣ ਇਸ ਵੀਡੀਓ ਵਿਚਲੀ ਔਰਤ ਖੁਦ ਲਾਈਵ ਆਈ ਹੈ ਤੇ ਉਸਨੇ ਸ਼ਰੇਆਮ ਵੀਡੀਓ ਨੂੰ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਵਾਲਿਆਂ ਦੇ ਖਿਲਾਫ ਰਿਪੋਰਟ ਦਰਜ ਕਰਵਾ ਦਿੱਤੀ ਹੈ ਤੇ ਉਸਨੇ ਸ਼ਰੇਆਮ ਲਾਈਵ ਆ ਕੇ ਵੱਡੀਆਂ ਗੱਲਾਂ ਕਹਿ ਦਿੱਤੀਆਂ ਹਨ। ਤੇ ਵੀਡੀਓ ਨੂੰ ਕਿਰਪਾ ਕਰਕੇ ਪਹਿਲਾਂ ਸਭ ਤੋਂ ਧਿਆਨ ਨਾਲ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਸਾਰੀ ਪਬਲਿਕ ਨੂੰ ਬੇਨਤੀ ਕਰ ਰਹੀ ਹਾਂ ਕਿ ਮੈਂ ਜੋ ਮੇਰੀ ਵੀਡੀਓ ਵਾਇਰਲ ਹੋਈ ਆ, ਇਹ ਗਲਤ ਹੋ ਰਹੀ ਆ। ਕਿਸੇ ਨੇ ਦੁਆਰਾ ਡਿੱਗਿਆ ਟੋਕਨ ਫੜਾਇਆ ਸੀ, ਮੇਰਾ ਨੰਬਰ ਲਿਖ ਕੇ ਉਹਨਾਂ ਨੇ ਨੈਟ ਉੱਤੇ ਵੀਡੀਓ ਚਾੜੀ ਆ। ਹੁਣ ਅਸੀਂ ਇੱਥੇ ਰਿਪੋਰਟ ਦੇ ਚੁੱਕੇ ਹਾਂ। ਸਭ ਇੱਥੇ ਅੱਗੇ ਤਾਂ ਗਾਣਾ ਲੱਗਿਆ ਸੀ ਨਾ ਸਾਹ ਫੜੇ, ਹੁਣ ਇੱਥੇ ਹੀ ਸਾਹ ਫੜੇ ਜਾਣਗੇ। ਜਿਨ੍ਹਾਂ ਹੁਣ ਆਪਦੇ ਚੁਕੰਨੀ ਨਾਲ ਮੈਂ ਸ਼ਰੇਆਮ ਕਹਿੰਦੀ ਹਾਂ, ਮੈਂ ਇੱਥੇ ਆਪਦੀ ਰਿਪੋਰਟ ਦੇ ਚੁੱਕੀ ਹਾਂ। ਮੇਰੀ ਜਿੱਥੇ ਜਿੱਥੇ ਵੀ ਵੀਡੀਓ ਜਾ ਰਹੀ ਹੈ ਨਾ, ਸਾਰੇ ਚੈੱਕ ਕਰ ਲੈਣ। ਜੇ ਮੈਂ ਇਹਦੋਂ ਬਾਅਦ ਵੀ ਮੇਰੀ ਵੀਡੀਓ ਆਈ, ਮੇਰੀ ਮੌਤ ਦੇ ਜ਼ਿੰਮੇਦਾਰ ਸਾਰਿਆਂ ਨੂੰ ਹੀ ਗੁਨਾਹਗਾਰ ਬਣਾਇਆ ਜਾਵੇ।
ਤਾਂ ਦੋਸਤੋ, ਇਹ ਉਹੀ ਔਰਤ ਹੈ ਜਿਸ ਦੀ ਵੀਡੀਓ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਤੇ ਲੋਕਾਂ ਦੇ ਵੱਲੋਂ ਬੜੇ ਹੀ ਗਲਤ ਕਮੈਂਟ ਉਸ ਦੀ ਇਸ ਵੀਡੀਓ ਦੇ ਖਿਲਾਫ ਆ ਰਹੇ ਸਨ ਤੇ ਹੁਣ ਤੰਗ ਆ ਕੇ ਉਸ ਔਰਤ ਨੇ ਥਾਣੇ ਦੇ ਬਾਹਰ ਖੜੀ ਹੋ ਕੇ ਸ਼ਰੇਆਮ ਗਲਤ ਤਰੀਕੇ ਨਾਲ ਵੀਡੀਓ ਪੇਸ਼ ਕਰਨ ਵਾਲਿਆਂ ਨੂੰ ਸਖਤ ਵਾਰਨਿੰਗ ਦੇ ਦਿੱਤੀ ਹੈ, ਕਿਉਂਕਿ ਜਿਸ ਕਿਸੇ ਵੀ ਬੰਦੇ ਦੇ ਵੱਲੋਂ ਇਹ ਵੀਡੀਓ ਬਣਾ ਕੇ ਸ਼ੇਅਰ ਕੀਤੀ ਗਈ, ਉਸ ਨੂੰ ਥੋੜਾ ਬਹੁਤ ਸੋਚ ਸਮਝ ਕੇ ਤੇ ਸੱਚ ਜਾਣ ਕੇ ਵੀਡੀਓ ਸ਼ੇਅਰ ਕਰਨੀ ਚਾਹੀਦੀ ਸੀ, ਕਿਉਂਕਿ ਇਸ ਵੀਡੀਓ ਦੇ ਵਿੱਚ ਇੱਕ ਔਰਤ ਦੀ ਇੱਜ਼ਤ ਦਾ ਸਵਾਲ ਹੈ ਤੇ ਲੋਕਾਂ ਦੇ ਵੱਲੋਂ ਵੀ ਇਸ ਵੀਡੀਓ ਤੇ ਸਵਾਦ ਲਿਆ ਜਾ ਰਿਹਾ ਹੈ, ਕਿਉਂਕਿ ਮਾਘੀ ਵਾਲੇ ਦਿਨ ਦੀ ਇਹ ਵੀਡੀਓ ਆਈ ਤੇ ਵੀਡੀਓ ਨੂੰ ਅਜੇ ਵੀ ਲੋਕਾਂ ਦੇ ਵੱਲੋਂ ਇਸ ਹੱਦ ਤੱਕ ਸ਼ੇਅਰ ਕਰ ਦਿੱਤਾ ਗਿਆ ਕਿ ਹਰ ਪਾਸੇ ਇਹੀ ਵੀਡੀਓ ਦੇਖਣ ਨੂੰ ਮਿਲ ਰਹੀ ਹੈ। ਤੇ ਹੁਣ ਇਸ ਔਰਤ ਦੀਆਂ ਗੱਲਾਂ ਤੁਸੀਂ ਸਭ ਨੇ ਸੁਣ ਹੀ ਲਈਆਂ ਹੋਣਗੀਆਂ ਤੇ ਉਸਨੇ ਸ਼ਰੇਆਮ ਕਹਿ ਦਿੱਤਾ ਹੈ ਕਿ ਜੇ ਵੀਡੀਓ ਅਜੇ ਵੀ ਸ਼ੇਅਰ ਹੋਣੀ ਬੰਦ ਨਾ ਹੋਈ ਤਾਂ ਉਹ ਸਾਰੇ ਲੋਕ ਉਸ ਦੀ ਮੌਤ ਦੇ ਜ਼ਿੰਮੇਵਾਰ ਹੋਣਗੇ ਜੋ ਉਸ ਦੀ ਵੀਡੀਓ ਸ਼ੇਅਰ ਕਰ ਰਹੇ ਹਨ। ਤੇ ਸਾਡੇ ਵੱਲੋਂ ਵੀ ਸਭ ਨੂੰ ਇਹੀ ਅਪੀਲ ਹੈ ਕਿ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਨਾ ਕੀਤਾ ਜਾਵੇ, ਕਿਉਂਕਿ ਇਹ ਮਸਲਾ ਮਜ਼ਾਕ ਦਾ ਨਹੀਂ ਬਲਕਿ ਕਿਸੇ ਧੀ ਭੈਣ ਦੀ ਇੱਜ਼ਤ ਦਾ ਸਵਾਲ ਹੈ।
ਤੇ ਜੇਕਰ ਅੱਜ ਇਸ ਭੈਣ ਦੇ ਨਾਲ ਅਜਿਹਾ ਹੋਇਆ ਹੈ ਤੇ ਉਹ ਕੱਲ ਨੂੰ ਅਜਿਹੇ ਮੇਲਿਆਂ ਦੇ ਵਿੱਚ ਕਿਸੇ ਵੀ ਧੀ ਭੈਣ ਦੇ ਨਾਲ ਅਜਿਹਾ ਹੋ ਸਕਦਾ ਹੈ। ਤੇ ਸੱਚ ਜਾਣੇ ਬਿਨਾਂ ਕਦੇ ਵੀ ਸਵਾਲ ਨਹੀਂ ਉਠਾਉਣਾ ਚਾਹੀਦਾ। ਤੇ ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਕਿ ਹਰ ਬੰਦੇ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਜਾਵੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।